ਹਾਂਜੀ ਦੋਸਤੋ, ਪਾਇਲ ਪਰਮ ਤੇ amrita ਬਾਰੇ ਤੁਸੀਂ ਸਭ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਦੋਵੇਂ ਕਾਫੀ ਚੰਗੀਆਂ ਦੋਸਤ ਸਨ, ਜੋ ਕਿ ਹੁਣ ਇੱਕ ਵੱਡੀ ਕੰਟਰੋਵਰਸੀ ਦੇ ਵਿੱਚ ਘਿਰ ਚੁੱਕੀਆਂ ਹਨ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪਾਇਲ ਪਰਮ ਵੱਲੋਂ ਲਾਈਵ ਆ ਕੇ amrita ਨੂੰ ਕਾਫੀ ਮੰਦਾ ਚੰਗਾ ਬੋਲਿਆ ਗਿਆ ਤੇ amrita ਨੂੰ ਕਾਫੀ ਗਾਲਾਂ ਮੰਦੇ ਵੀ ਕੱਢੇ ਗਏ, ਜਿਸ ਨੂੰ ਲੈ ਕੇ ਚੱਲਦਿਆਂ ਪਾਇਲ ਪਰਮ ਵੱਲੋਂ ਕਿਹਾ ਗਿਆ ਸੀ ਕਿ ਜਿਹੜੀਆਂ ਏ ਨਾਮ ਦੀਆਂ ਲੜਕੀਆਂ ਹਨ, ਜਿਨ੍ਹਾਂ ਦਾ ਜੋ ਕਿ ਮੇਰੇ ਨਾਲ ਰਿਲੇਟਿਵ ਹਨ, ਉਹ ਬਹੁਤ ਹੀ ਗੰਦੀਆਂ ਹਨ, ਉਹ ਬਹੁਤ ਹੀ ਫੁੱਦੂ ਹਨ। ਹੋਰ ਵੀ ਪਾਇਲ ਪਰਮ ਵੱਲੋਂ ਕਾਫੀ ਮੰਦਾ ਚੰਗਾ ਬੋਲਿਆ ਗਿਆ।
ए नाम की लड़कियां ना मुझे बिल्कुल पसंद नहीं है, मतलब सारी नहीं, एक दो एक नंबर की फुद्दू।
पता नहीं क्यों।
क्यों मतलब बुढ़ी हो गई है लोग।
पता क्या करती है एक्टिंग लड़कियां होती नहीं। हाँ, ये।
ਉਸ ਨੂੰ ਲੈ ਕੇ ਚੱਲਦਿਆਂ ਜੋ ਕਿ amrita ਵੱਲੋਂ ਵੀ ਪਾਇਲ ਪਰਮ ਨੂੰ ਜੋ ਆਪਣੇ ਸਨੈਪਚੈਟ ਦੇ ਉੱਪਰ ਇੱਕ ਸਟ੍ਰੀਕ ਪਾ ਕੇ ਮੰਦਾ ਚੰਗਾ ਬੋਲਿਆ ਗਿਆ, ਉਸ ਨੂੰ ਲੈ ਕੇ ਚੱਲਦਿਆਂ amrita ਵੱਲੋਂ ਕਿਹਾ ਗਿਆ ਕਿ ਤੁਸੀਂ ਫੁੱਦੂ ਹੋ, ਤੁਸੀਂ ਇਹ ਹੋ। ਹੋਰ ਵੀ amrita ਨੇ ਪਾਇਲ ਪਰਮ ਨੂੰ ਕਾਫੀ ਮੰਦਾ ਚੰਗਾ ਬੋਲਿਆ। ਉਸ ਨੂੰ ਲੈ ਕੇ ਚੱਲਦਿਆਂ ਜੋ ਕਿ ਹੈ ਪਾਇਲ ਪਰਮ ਵੀ ਲਾਈਵ ਆਈ ਤੇ ਉਸ ਨੇ amrita ਨੂੰ ਕਿਹਾ ਕਿ ਮੈਂ ਤਾਂ ਤੇਰੇ ਨਾਮ ਨੂੰ ਕੁਛ ਨਹੀਂ ਕਿਹਾ ਸੀ, ਕਿ ਮੈਂ ਤੇਰੇ ਬਾਰੇ ਕੁਛ ਨਹੀਂ ਕਿਹਾ ਸੀ, ਪਰ ਮੈਂ ਤੈਨੂੰ ਹੁਣ ਕਹਿ ਰਹੀ ਹਾਂ ਕਿ ਤੂੰ ਬਹੁਤ ਫੁੱਦੂ ਹੈ। ਹੋਰ ਵੀ ਕਾਫੀ ਮੰਦਾ ਚੰਗਾ ਬੋਲਿਆ। ਬਾਕੀ ਦੋਸਤੋ, ਤੁਸੀਂ ਇਹਨਾਂ ਦੋਨਾਂ ਦੀ ਕੰਟਰੋਵਰਸੀ ਨੂੰ ਕਿਸ ਤਰ੍ਹਾਂ ਦੇਖਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਅਗਲੀ ਵੀਡੀਓ ਵੱਲ। ਧੰਨਵਾਦ।
ਅਮਰ, ਤੇਰੇ ਤੇ ਲੱਗਦੀ ਇਹ ਚੀਜ਼ ਕਿ ਤੂੰ ਇਦਾਂ ਦੀ ਹੈਗੀ ਹੈ। ਆਪਣੇ ਆਪ ਨੂੰ ਪਤਾ ਨਹੀਂ ਕੀ ਹੈ, ਰੀਅਲ ਚ ਇਹਨੂੰ ਮਿਲ ਲਓ, ਆਂਟੀ ਲੱਗਦੀ ਹੈ ਇੱਕ ਨੰਬਰ ਦੀ। ਬਸ ਸਹੁੰ ਲੱਗੇ, ਜਿੱਥੇ ਟੱਕਰ ਗਈ ਕੁੱਟਣੀ ਜ਼ਰੂਰ ਆ। ਹੁਣ ਮੈਂ ਛੱਡਦੀ ਨਹੀਂ ਇਹਨੂੰ, ਮੈਂ ਹੁਣ।